ਆ। ਕਾਲਰ ਔਨ the line ਆਉਣਾ ਚਾਹੁੰਦੇ ਆ। ਹੈਲੋ।
ਹਾਈ, ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਹਾਈ, ਮੈਂ ਮਨਦੀਪ ਬੋਲ ਰਹੀ ਹਾਂ। ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ। ਇੱਕ ਵਾਰ ਇੱਕ ਲੇਡੀ ਨੇ ਕਾਲ ਕੀਤੀ ਸੀ ਨਾ ਤੁਹਾਨੂੰ ਕਿ ਉਹਨਾਂ ਦੇ ਜਵਾਈ ਉਹਨਾਂ ਨੂੰ ਇੱਦਾਂ ਛੱਡ ਗਏ, ਸਮਥਿੰਗ ਲਾਈਕ that ਨਾ।
ਹਾਂਜੀ, ਰਾਈਟ, ਹਾਂਜੀ। ਕਦ ਕਦ ਕੀਤੀ ਸੀ?
ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਆ।
ਹਾਂਜੀ,
I got married last year in India.
Right,
ਮੇਰੇ ਹਸਬੈਂਡ ਬਹੁਤ ਚੰਗੇ ਸੀ,
ਹਾਂਜੀ,
ਬਟ ਮੇਰੇ ਮੇਰੀ ਆਪਣੀ ਮੰਮੀ ਨੇ ਇੰਨਾ ਪ੍ਰੈਸ਼ਰਾਈਜ਼ ਕੀਤਾ ਉਹਨੂੰ ਕਿ ਕਿ ਘਰ ਘਰ ਮੇਰੀ ਮੰਮੀ ਦੇ ਨਾਮ ਸਾਰਾ ਕੁਝ, ਉਹਦਾ ਪਾਸਪੋਰਟ ਲੈ ਕੇ ਰੱਖ ਲਿਆ।
ਹਾਂ,
ਉਹਨੂੰ ਇੰਨਾ ਪ੍ਰੈਸ਼ਰਾਈਜ਼ ਕੀਤਾ ਕਿ ਉਹ ਡਿਪਰੈਸ਼ਨ ਦੇ ਵਿੱਚ ਆ ਕੇ ਉਹ ਮੈਨੂੰ ਛੱਡ ਕੇ ਨੱਠ ਗਿਆ।
ਰਾਈਟ। ਤੁਹਾਡੀ ਮੰਮੀ ਨੇ ਉਹਨੂੰ ਪ੍ਰੈਸ਼ਰਾਈਜ਼ ਕੀਤਾ?
ਜਾਂ ਮੇਰੀ ਮੰਮੀ ਨੇ।
ਫਿਰ ਤੁਸੀਂ ਰੋਕਿਆ ਕਿਉਂ ਨਹੀਂ ਆਪਣੀ ਮੰਮੀ ਨੂੰ?
ਮੇਰੀ ਨਹੀਂ ਚੱਲੀ। ਮੈਂ
ਨਹੀਂ, ਫੇਰ ਤਾਂ ਹੁਣ ਤੁਸੀਂ ਦੇਖਣਾ ਕਿ ਤੁਸੀਂ ਚਲਾਉਣੀ ਹੈ ਨਾ, ਕਿ ਤੁਸੀਂ ਆਪਣੀ ਲਾਈਫ ਚਲਾਉਣੀ ਹੈ। ਤੁਸੀਂ ਤੁਸੀਂ ਆਊਟ, ਤੁਸੀਂ ਲਿਵ ਆਊਟ ਹੋ ਜਾਂਦੇ, ਰੈਂਟ ਤੇ ਰਹਿ ਲੈਂਦੇ ਕਿਤੇ।
ਇਹ ਮੈਂ ਮੈਂ ਇੱਕਦਮ ਆਏ ਨੂੰ ਤਿੰਨ ਦਿਨ ਹੋਏ ਹਜੇ। ਮੈਂ ਇਸੇ ਕਰਕੇ ਕਾਲ ਕੀਤੀ ਤੁਹਾਨੂੰ ਕਿ ਹਰ ਸਾਰੇ ਮੁੰਡੇ ਗਲਤ ਨਹੀਂ ਹੁੰਦੇ, ਸਮ ਪੇਰੈਂਟਸ ਦੀ ਵੀ ਗਲਤੀ ਹੁੰਦੀ।
ਹਾਂ ਹਾਂ ਹੂੰ ਹੂੰ
ਉਸ ਆਂਟੀ ਦੀ ਆਵਾਜ਼ ਵਿੱਚ ਮੈਨੂੰ ਆਪਣੀ ਮੰਮੀ ਦਿਖਦੀ ਸੀ ਉਸ ਦਿਨ।
ਬਿਲਕੁਲ।
ਮੈਂ ਇਸੇ ਕਰਕੇ ਇਹ ਦੱਸਣ ਨੂੰ ਕਾਲ ਕੀਤੀ।
ਭੈਣ ਜੀ, ਭੈਣ ਜੀ ਦੇਖੋ, ਤੁਹਾਡੇ ਤੇ ਵੀ ਹੁਣ ਵਿਆਹ ਤਾਂ ਤੁਸੀਂ ਕੀਤਾ ਸੀ ਨਾ, ਮੰਮੀ ਨੇ ਨਹੀਂ, ਹੈ ਨਾ?
ਯਾ,
ਹੁਣ ਇਹ ਤਾਂ ਤੁਸੀਂ ਦੇਖਣਾ ਸੀ ਕਿ ਤੁਸੀਂ ਆਪਣਾ ਘਰ ਕਿੱਦਾਂ ਵਸਾਉਣਾ। ਹੱਲੇ ਵੀ ਟੂ ਲੇਟ ਨਹੀਂ, ਤੁਸੀਂ ਆਪਣੇ ਹਸਬੰਡ ਨਾਲ ਜਾ ਕੇ ਬਣਾ ਸਕਦੇ ਆ। ਹਾਂ, ਇਹ ਨਹੀਂ ਕਿ ਹੁਣ ਮੰਮੀ ਜੋ ਕਹੂਗੀ, ਮੰਮੀ ਤਾਂ ਹੀ ਚਲਾਉਂਦੀ ਕਿ ਉਹਨੂੰ ਪਤਾ ਮੇਰੀ ਚੱਲ ਜਾਣੀ ਆ। ਇਹ ਹੁਣ ਜਦੋਂ ਤੁਸੀਂ ਵਿਆਹ ਕਦੇ ਕਦੇ ਮੰਮੀ ਦਾ ਵੀ ਪੱਲਾ ਛੱਡਣਾ ਹੀ ਪੈਣਾ।
ਮੈਨੂੰ ਸਮਝ ਨਹੀਂ ਆਉਂਦੀ। ਮੈਂ ਯਾ ਮੈਨੂੰ ਪਤਾ ਮੇਰੀ ਗਲਤੀ ਹੈ ਉਹਦੇ ਵਿੱਚ।
ਤੁਹਾਡੀ ਤੁਸੀਂ ਤੁਸੀਂ ਹੁਣ ਲਿਆਓ ਉਹਨੂੰ ਮੁੜ ਕੇ, ਤੁਸੀਂ ਹੋਰ ਕਿਤੇ ਤੁਸੀਂ ਆਪਣਾ ਸਮਾਨ ਲੈ ਕੇ ਨਿਕਲ ਕੇ ਰੈਂਟ ਨਾਲ ਰਹਿ ਰੈਂਟ ਤੇ ਰਹਿ ਲਓ ਉਹਨਾਂ ਨਾਲ। ਇਹ ਆਪਸ਼ਨ ਤਾਂ ਕਰ ਹੀ ਸਕਦੇ, ਤਾਂ ਤੁਸੀਂ ਕੱਲ ਨੂੰ ਕਰ ਸਕਦੇ ਭਾਵੇਂ ਤੁਸੀਂ। ਇਹ ਥੋੜੀ ਕਿ ਮੰਮੀ ਨੇ ਕਰਤਾ ਤਾਂ ਅਸੀਂ ਸਹਿ ਲਿਆ ਜੀ, ਇਹ ਆਕਾਸ਼ਬਾਣੀ ਤਾਂ ਹੈ ਨਹੀਂ ਮੰਮੀ, ਹੈ ਨਾ?
ਮੈਨੂੰ ਹੁਣ ਹੁਣ ਰਿਅਲਾਈਜ਼ ਹੁੰਦਾ ਕਿ ਮੇਰੀ ਗਲਤੀ ਸੀ ਕਿ ਮੈਂ ਬੋਲੀ ਨਹੀਂ।
ਭੈਣ ਜੀ, ਤੁਹਾਨੂੰ ਹੱਲੇ ਬਹੁਤ ਰਿਅਲਾਈਜ਼ ਹੋਣਾ, ਹੱਲੇ ਤਾਂ ਥੋੜਾ ਹੁੰਦਾ, ਗਾਹਾਂ ਤੁਸੀਂ ਛੇ ਮਹੀਨੇ ਦੇਖੋ ਕਦੋਂ ਰਿਅਲਾਈਜ਼ ਹੋਣਾ। ਹੁਣ ਇਹ ਐਵੇਂ ਥੋੜੀ ਕਿ ਹੁਣ ਮੰਮੀ ਦੇ ਪਸੰਦ ਪਸੰਦ ਤਾਂ ਤੁਸੀਂ ਕਰਨਾ ਸੀ। ਜੇ ਤੁਹਾਡੇ ਲਈ ਹਸਬੰਡ ਵਧੀਆ ਆ ਉਹ, ਹੱਲੇ ਵੀ ਤੁਹਾਡਾ ਕੁਝ ਨਹੀਂ ਵਿਗੜਿਆ। ਤੁਸੀਂ ਆਪ ਉਹ ਹਸਬੰਡ ਨਾਲ ਜਾ ਕੇ ਗੱਲ ਕਰੋ ਆਪਣੇ ਨਾਲ, ਉਹ ਹਸਬੰਡ ਤੁਹਾਡਾ ਆ, ਤੁਸੀਂ ਆਪਣਾ ਘਰ ਵਸਾਉਣਾ ਆ। ਤੁਹਾਡੇ ਮੰਮੀ ਨੇ ਤਾਂ ਵਿਆਹ ਕਰ ਲਏ, ਕਰ ਲਿਆ ਉਹਨਾਂ ਨੇ ਜਿਹੜਾ ਕਰਨਾ ਸੀ, ਤੁਹਾਡਾ ਘਰ ਵਸਾਉਣਾ, ਉਹਨਾਂ ਦਾ ਘਰ ਤਾਂ ਵਸਿਆ ਹੈ।
ਯਾ,
ਜਦੋਂ ਤੁਸੀਂ ਜਦੋਂ ਤੁਹਾਨੂੰ ਪਤਾ ਕਿ ਮੇਰੀ ਮੰਮੀ ਗਲਤ ਆ ਨਾ, ਫਿਰ ਤੁਹਾਨੂੰ ਉਹਦੇ ਖਿਲਾਫ ਆਵਾਜ਼ ਉਠਾਉਣੀ ਪੈਣੀ ਹੈ। ਇਹ ਹਿੰਮਤ ਨਾਲ ਹੋਣੀ ਭੈਣ ਜੀ, ਇਹ ਘਰ ਬਹਿ ਕੇ ਰੋ ਕੇ ਨਹੀਂ ਹੋਣੀ। ਆਪਣੀ ਕਿਸਮਤ ਤੇ ਮੈਂ ਏਦਾਂ ਮੱਥੇ ਤੇ ਹੱਥ ਮਾਰ ਮਾਰ ਕੇ ਰੋਈ ਜਾਣਾ, ਬਾਬੇ ਦੇ ਸਾਹਮਣੇ ਰੋਈ ਜਾਣਾ, ਫੋਟੋ ਸਾਹਮਣੇ, ਇਹ ਗੱਲ ਨਾ ਨਹੀਂ ਹੋਣੀ। ਇਹ ਹਿੰਮਤ ਫੜੋ।
ਮੇਰੀ ਗਲਤੀ ਇਹ ਸੀ ਕਿ ਮੈਂ ਉਸ ਟਾਈਮ ਬੋਲਦੀ ਨਹੀਂ ਸੀ ਹੁੰਦੀ। ਉਹ ਮੈਨੂੰ ਕਹਿੰਦਾ ਹੁੰਦਾ ਸੀ, ਮੈਂ ਕਹਿਣਾ ਨਹੀਂ, ਜਿੱਦਾਂ ਮੰਮੀ ਹੁਣੀ ਕਹਿੰਦੇ ਆ।
ਭੈਣ ਜੀ, ਹੁਣ ਬੋਲ ਪਓ, ਹੁਣ ਆਵਾਜ਼ ਕੱਢ ਲਓ ਮੇਰੀ ਭੈਣ, ਹੱਲੇ ਆਵਾਜ਼ ਤਾਂ ਹੈਗੀ। ਜੇ ਤੁਹਾਡੀ ਇੰਨੀ ਹਿੰਮਤ ਹੋਈ ਕਿ ਤੁਸੀਂ ਮੈਨੂੰ ਫੋਨ ਕੀਤਾ, ਇਹੀ ਫੋਨ ਰੱਖ ਕੇ ਉਹਨੂੰ ਕਰੋ ਭੈਣ ਜੀ, ਆਪਣੇ ਹਸਬੰਡ ਨੂੰ, ਤੁਹਾਨੂੰ ਕਹੋ ਠੀਕ ਹੈ ਜੀ, ਮੈਂ ਆਪਣੀ ਗਲਤੀ ਦਾ ਅਹਿਸਾਸ ਕਰਦੀ ਹਾਂ ਤੇ ਅਸੀਂ ਕਿਤੇ ਹੋਰ ਰਹਿ ਲੈਂਦੇ, ਕਿ ਮੰਮੀ 'ਚ ਰਹਿਣਾ ਤਾਂ ਔਖਾ ਆ। ਇੰਨੀ ਗੱਲ ਕਹਿਣੀ ਭੈਣ ਜੀ।
ਬਟ ਫੋਨ ਸੁਣਦਾ ਨਹੀਂ ਜੇ ਮੈਂ ਕਾਲ ਕਰਦੀ ਆ।
ਡਸਨਟ ਮੈਟਰ ਭੈਣ ਜੀ, ਉਹ ਜਾ ਕੇ ਮਿਲੋ ਤਾਂ ਸਹੀ ਉਹਨੂੰ, ਤੁਸੀਂ ਜਾ ਕੇ ਮਿਲੋ।
ਕਰਦਾ ਆ।
ਇਹ ਚੀਜ਼ ਹੁਣ ਅਗਲੇ ਵੀ ਹੁਣ ਥੋੜ੍ਹਾ ਡਿਪਰੈਸ਼ਨ ਤਾਂ ਹੋਣੀ ਅਗਲੇ ਨੂੰ, ਇੰਨਾ ਤੁਸੀਂ ਸਿੰਨ ਕੇ ਰੱਖਣਾ ਆ ਤੇ ਤੁਸੀਂ ਵੀਜ਼ਾ ਲਵਾਇਆ, ਅਗਲੇ ਨੂੰ ਬਾਈ ਥੋੜੀ ਕਰ ਲਿਆ ਤੁਸੀਂ, ਹੈ ਨਾ? ਅਗਲੇ ਨੂੰ ਖਰੀਦ ਥੋੜੀ ਲਿਆ ਤੁਸੀਂ, ਨੌਕਰ ਥੋੜੀ ਉਹ ਵਿਚਾਰਾ, ਉਹ ਕੁੱਤਾ ਥੋੜੀ ਆ ਤੁਹਾਡਾ ਪਾਲਤੂ ਕੁੱਤਾ ਥੋੜੀ ਕਿ ਜਿੱਦਾਂ ਤੁਸੀਂ ਕਹੋਗੇ।
ਨਾ ਮੇਰੀ ਮੰਮੀ ਕਿ ਨਹੀਂ, ਅਕਾਊਂਟ ਕੱਲਾ ਨਹੀਂ, ਮੇਰੀ ਕੁੜੀ ਦੇ ਅਕਾਊਂਟ ਵਿੱਚ ਤੇਰੀ ਪੇ ਆਉਣੀ ਚਾਹੀਦੀ ਆ, ਤੂੰ ਇੱਥੇ ਨਹੀਂ ਜਾ ਸਕਦਾ, ਤੂੰ ਇਹ ਨਹੀਂ ਕਰ ਸਕਦਾ।
ਭੈਣ ਜੀ, ਤਾਂ ਹੁਣ ਭੈਣ ਜੀ ਤੁਹਾਡੀ ਤੁਹਾਡੀ ਉਮਰ ਹੁਣ ਤੁਹਾਡੀ,
ਮੈਨੂੰ ਹੁਣ ਗਲਤੀਆਂ ਮਹਿਸੂਸ ਹੁੰਦੀਆਂ।
ਭੈਣ ਜੀ, ਤੁਹਾਨੂੰ ਉਸ ਵੇਲੇ ਆਪ ਤੁਹਾਨੂੰ ਕਹਿਣਾ ਚਾਹੀਦਾ ਸੀ ਨਾ ਇਹ ਚੀਜ਼ ਬਾਰੇ। ਤੁਸੀਂ ਹੱਲੇ ਵੀ ਕੁਛ ਨਹੀਂ ਵਿਗੜਿਆ ਮੇਰੀ ਭੈਣ, ਮਾਂ ਦੇ ਮਗਰ ਲੱਗ ਕੇ ਆਪਣਾ ਘਰ ਨਾ ਉਜਾੜ, ਤੇਰਾ ਘਰ ਤੇਰਾ ਆਪਣੇ ਘਰ ਵਸਾ ਲਾ।
ਮੈਂ ਮੈਨੂੰ
ਮੈਂ ਹੱਲੇ ਵੀ ਇਹੀ ਕਹੂੰਗਾ, ਇਹ ਚੀਜ਼ਾਂ ਡਿਵੋਰਸ ਵਿੱਚ ਐਂਡ ਹੁੰਦੀਆਂ। ਕਿੰਨੇ ਕੁ ਵਿਆਹ ਕਰੀ ਜਾਉਂਗੇ ਅਸੀਂ? ਇਹ ਕੋਈ ਗੇਮ ਤਾਂ ਹੈ ਨਹੀਂ, ਵਿਆਹ ਇੱਕੋ ਵਾਰੀ ਕਰਨਾ ਚਾਹੀਦਾ ਜ਼ਿੰਦਗੀ ਉਮਰ ਲਈ, ਹੈਨਾ? ਹੁਣ ਤੂੰ ਆਪਣੀ ਮਾਂ ਮਗਰ ਲੱਗ ਕੇ, ਜੇ ਤੇਰੀ ਮਾਂ ਗਲਤ ਹੈ, ਮੈਂ ਤਾਂ ਇਹੀ ਕਹੂੰਗਾ, ਸ਼ਾਇਦ ਉਹ ਸੁਣਦੀ ਵੀ ਹੋਊਗੀ, ਰਾਈਟ? ਮੈਂ ਕਹੂੰ
ਫਿਰ ਮੈਂ ਅੱਜ ਕਹਿੰਦੀ ਮੇਰੀ ਮਾਂ ਗਲਤ ਆ।
ਰਾਈਟ, ਜੇ ਤੁਸੀਂ ਜੇ ਤੁਹਾਨੂੰ ਅਹਿਸਾਸ ਹੋ ਗਿਆ ਤੁਹਾਡੀ ਮਾਂ ਗਲਤ ਆ ਤੇ ਤੁਹਾਡਾ ਹਸਬੰਡ ਸਹੀ ਆ, ਤੁਸੀਂ ਸਹੀ ਦੇ ਕੋਲ ਜਾਓ। ਤੁਸੀਂ ਝੂਠ ਦੇ ਪਾਸੇ ਨਾ ਖੜੋ, ਚਾਹੇ ਉਹ ਝੂਠ ਤੁਹਾਡੀ ਮੰਮੀ ਕਿਉਂ ਨਾ ਹੋਵੇ। ਤੁਸੀਂ ਗਲਤ ਪਾਸੇ ਨਹੀਂ ਖੜਨਾ ਤੁਸੀਂ।
I will try, I will give my best.
ਜੇ ਨਹੀਂ ਬੈਸਟ ਨਹੀਂ ਭੈਣ ਜੀ, ਇਹ ਕੰਮ ਕਰਨਾ ਆ, ਨਹੀਂ ਤਾਂ ਸਾਰੀ ਉਮਰ ਤੁਸੀਂ ਰੋਂਦੇ ਰਹੋਗੇ। ਇਹ ਗਲਤੀਆਂ ਹੋ ਜਾਂਦੀਆਂ, ਪਰ ਪਰ ਰੱਬ ਮੌਕਾ ਵੀ ਦਿੰਦਾ ਸੁਧਾਰਨ ਦਾ।
ਮੈਂ ਹਰ ਵਾਰੀ ਫੋਨ ਚੱਕਦੀ ਸੀ। ਮੈਂ ਮੈਂ ਉਸ ਆਂਟੀ ਦੀ ਆਵਾਜ਼ ਉਸ ਦਿਨ ਸੁਣਨ ਤੋਂ ਬਾਅਦ ਮੈਂ ਤੁਹਾਨੂੰ ਫੋਨ ਕਰ ਰਹੀ ਹਾਂ। ਮੇਰੀ ਮੇਰੀ ਮੰਮੀ ਵੀ ਸੁਣਦੀ ਹੋ।
ਜੇ ਇਹ ਚੰਗਾ ਹੋਇਆ ਭੈਣ ਜੀ ਕਿ ਤੁਹਾਨੂੰ ਹੋਸ਼ ਆ ਗਈ, ਚੰਗਾ ਹੋਇਆ ਤੁਹਾਨੂੰ ਹੋਸ਼ ਆ ਗਈ ਇਸ ਚੀਜ਼ ਦੀ। ਤੁਹਾਡੇ ਵਰਗੀਆਂ ਮੇਰੀਆਂ ਬਹੁਤ ਭੈਣਾਂ ਹੈ ਜਿਨ੍ਹਾਂ ਨੂੰ ਹਜੇ ਤੱਕ ਹੋਸ਼ ਨਹੀਂ, ਕੋਈ ਆਵਾਜ਼ ਹੀ ਨਹੀਂ ਆਈ ਉਹਨਾਂ ਦੀ। ਜਵਾਈ ਨੂੰ, ਨੋਹਾਂ ਨੂੰ, ਇਹ ਜਵਾਈ ਨੌ ਆ, ਇਹ ਨੌਕਰ ਨਹੀਂ, ਇਹ ਸਲੇਵ ਨਹੀਂ, ਇਹ ਪਾਲਤੂ ਜਾਨਵਰ ਨਹੀਂ, ਇਹ ਖਰੀਦਿਓ ਨਹੀਂ ਤੁਸੀਂ। ਇਹ ਵੀ ਇਨਸਾਨ ਆ, ਇਹਨਾਂ ਦੇ emotions ਆ, feelings ਆ ਭੈਣ ਜੀ ਇਹਨਾਂ ਦੇ ਸਾਰਿਆਂ ਦੇ, ਚਾਹੇ ਉਹ ਜਵਾਈ ਹੋਵੇ ਚਾਹੇ ਨੌ ਹੋਵੇ।
I know, I, I saw
ਸੋ ਇਹਨਾਂ ਨੂੰ ਤੁਸੀਂ ਹਮ
ਮੇਰੀ ਮੰਮੀ ਮੇਰੀ ਮੰਮੀ ਕਹਿੰਦੀ, I'm twenty-two and when when he left me, ਮੇਰੀ ਮੰਮੀ ਕਹਿੰਦੀ ਤੂੰ ਫਿਕਰ ਨਾ ਕਰ, ਮੈਨੂੰ ਅਫਸੋਸ ਹੁੰਦਾ ਕਿ ਤੂੰ ਹੋਰ ਵਿਆਹ ਕਰਵਾ ਲਈ।
ਹਮ hmm ਨਾ ਉਹਨਾਂ ਕਿਹਾ ਮੰਮੀ ਤੂੰ ਵਿਆਹ ਹੀ ਕਰਾਈ ਜਾਈ ਮੇਰੇ।
ਤੁਸੀਂ ਏਦਾਂ ਕਰੋ ਜੀ ਭੈਣ ਜੀ, ਤੁਸੀਂ ਆਪਣੇ ਹਸਬੰਡ ਨੂੰ ਫੋਨ ਕਰੋ ਤਾਂ ਉਹਨੂੰ ਕਹੋ ਮੈਂ ਮਿਲਣਾ ਚਾਹੁੰਦੀ ਹਾਂ ਜੀ, ਤੇ ਠੀਕ ਹੈ ਜੀ, ਗਲਤੀਆਂ ਹੋਈਆਂ ਤਾਂ ਹੁਣ ਅਸੀਂ ਗਾਹਾਂ ਆਪਣੀ ਲਾਈਫ ਬਸਾਈਏ, ਤੇ ਜੇ ਲੋੜ ਪਈ ਤਾਂ ਤੁਸੀਂ ਆਪਣੇ ਮੰਮੀ ਦਾ ਘਰ ਛੱਡ ਦਿਓ, ਆਪਣੇ ਹਸਬੰਡ ਨਾਲ ਜਾ ਕੇ ਰਹੋ। ਮੈਂ ਤਾਂ ਇਹੀ ਕਹੂੰਗਾ, ਜਿਹੜੀ ਮੰਮੀ ਆਪਣੇ ਬੱਚੇ ਦੀ ਭਲਾਈ ਨਹੀਂ ਸਮਝ ਸਕਦੇ ਨਾ, ਤੇ ਉਹ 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 ਅੰਧ ਅੰਧ ਹੋ ਅੰਧੇ ਹੋ ਜਾਂਦੇ ਆ।
ਇਹ ਮੈਨੂੰ ਮੈਂ ਭਾਜੀ ਇੱਕ ਗੱਲ ਕਹਿਣਾ ਚਾਹੁੰਦੀ ਹਾਂ।
ਹੂੰ।
ਜੋ ਵੀ ਸੁਣ ਰਹੇ ਆ ਇਸ ਟਾਈਮ, ਮੈਨੂੰ ਪਤਾ ਮੇਰੀ ਬਹੁਤ ਵੱਡੀ ਗਲਤੀ ਸੀ, ਹਨਾ। ਪਲੀਜ਼ ਹੋਰ ਕੋਈ ਇੱਦਾਂ ਨਾ ਕਰਿਓ। ਮੈਨੂੰ ਹੁਣ ਰਿਅਲਾਈਜ਼ ਹੋ ਰਿਹਾ ਕਿ ਮੈਨੂੰ ਆਮ ਨਾਟ ਸ਼ੋਰ ਅਬਾਊਟ ਕਿ ਮੈਂ ਜੇ ਕੱਲ੍ਹ ਨੂੰ ਵਿਆਹ ਕਰੂੰਗੀ, ਮੈਨੂੰ ਪਰਫੈਕਟ ਮਿਲੂਗਾ। ਆਈ ਨੋ ਮੈਂ ਗਲਤੀ ਕੀਤੀ ਆਪਣੀ ਮੰਮੀ ਦੇ ਮਗਰ ਲੱਗ ਕੇ। ਮੈਂ ਆਪਣੀ ਆਪਣੀ ਲਾਈਫ ਨੂੰ ਨਹੀਂ ਸਮਝਿਆ, ਆਪਣੇ ਡਿਸੀਜਨ ਆਪ ਨਹੀਂ ਲੈ ਸਕੀ। He's really nice person ਜਿਹਨੂੰ ਮੈਂ ਆਪਣੀ ਮੰਮੀ।